ਮਿਹਨਤ ਕਰਨੀ ਬੰਦਿਆ, ਰੱਬ ਦੀ ਰਜ਼ਾ ਵਿੱਚ ਰਹਿਣਾ। ਮਿਹਨਤ ਕਰਨੀ ਬੰਦਿਆ ਹੈ, ਰੱਬ ਦੀ ਰਜ਼ਾ ਵਿੱਚ ਰਹਿਣਾ। ਕਿਸੇ ਨੂੰ ਬੁਰਾ ਨਾ ਕਹਿਣਾ, ਕਿਰਤ ਦਾ ਨਾ ਹੁੰਦਾ ਮਿਹਣਾ, ਕਿਰਤ ਦਾ ਨਾ ਹੁੰਦਾ ਮਿਹਣਾ। ਸਿੱਖ ਲਾ ਫੱਟਾਂ ਨੂੰ ਦਿਲ 'ਤੇ ਸਹਿਣਾ। ਇਹੋ ਹੀ ਕਰਮ ਹੈ ਬੰਦਿਆ ਤੇਰਾ, ਕਿਸੇ ਦੀ ਤਰੱਕੀ 'ਤੇ ਨਾ ਸੜਿਆ ਕਰ, ਕਿਸੇ ਦੀ ਤਰੱਕੀ 'ਤੇ ਨਾ ਸੜਿਆ ਕਰ। ਉਹਦੇ ਘਰ ਦੇਰ ਜ਼ਰੂਰ ਆ, ਉਹਦੇ ਘਰ ਦੇਰ ਜ਼ਰੂਰ ਆ, ਸਦਾ ਨਹੀਂ ਰਹਿੰਦਾ ਹਨੇਰਾ। ਅੱਜ ਨਹੀਂ ਤਾਂ ਤੇਰੇ ਘਰ ਵੀ ਖੁਸ਼ੀਆਂ ਦੇ ਨਾਲ ਭਰ ਜਾਣਾ ਵਿਹੜਾ। ਅੱਜ ਨਹੀਂ ਤਾਂ ਕੱਲ੍ਹ ਤੇਰਾ ਵੀ ਖੁਸ਼ੀਆਂ ਦੇ ਨਾਲ ਭਰ ਜਾਣਾ ਵਿਹੜਾ। ਅੱਜ ਨਹੀਂ ਤਾਂ ਕੱਲ੍ਹ ਤੇਰਾ ਵੀ ਖੁਸ਼ੀਆਂ ਦੇ ਨਾਲ ਭਰ ਜਾਣਾ ਵਿਹੜਾ।